ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਕਿਤੇ ਜਾਣ ਦੀ ਤਿਆਰੀ 'ਚ ਸੀ, ਮੈਂ ਕਿਹਾ ਰਾਹ 'ਚ ਵੀਡੀਓ ਬਣਾ ਲਈਏ। ਦੇਖਦੇ ਹਾਂ, ਮੈਂ ਬਹੁਤ ਵੀਹ ਸਾਲਾਂ ਬਾਅਦ ਜਾ ਰਿਹਾ, ਦੇਖਦੇ ਹਾਂ ਐਕਸਪੀਰੀਅੰਸ ਕਿਹੋ ਜਿਹਾ ਰਹਿੰਦਾ। ਗੱਡੀ ਆਉਣ ਵਾਲੀ ਹੈ, ਪਹਿਲਾਂ ਗੱਡੀ 'ਚ ਜਾਵਾਂਗੇ, ਫਿਰ ਉਹ ਤੋਂ ਬਾਅਦ ਜਾ ਕੇ ਬੱਸ 'ਚ ਜਾਵਾਂਗੇ, ਕਿਉਂਕਿ ਅਸੀਂ ਦੋ ਜਾਣੇ ਆ ਜਾਣ ਵਾਲੇ, ਇਸ ਕਰਕੇ ਗੱਡੀ ਲਿਜਾਣ ਦਾ ਤਾਂ ਕੋਈ ਮਤਲਬ ਨਹੀਂ ਇੰਨੀ ਦੂਰ। ਹੁਣ ਅਸੀਂ ਰਾਜਪੁਰੇ ਤੋਂ ਬੱਸ 'ਚ ਬੈਠਾਂਗੇ, ਸਾਰੀ ਰਾਤ ਬੱਸ 'ਚ ਜਾ ਬੈਠ ਕੇ ਫਿਰ ਸਵੇਰੇ ਪਹੁੰਚਾਂਗੇ ਅਸੀਂ। ਦੇਖਦੇ ਹਾਂ ਕਿਹੋ ਜਿਹਾ ਐਕਸਪੀਰੀਅੰਸ ਰਹਿੰਦਾ ਰਾਹ 'ਚ। ਮੈਨੂੰ ਤਾਂ ਬਹੁਤ ਸਾਲ ਹੋ ਗਏ, ਮੈਨੂੰ ਲੱਗਦਾ ਦਸ ਪੰਦਰਾਂ ਸਾਲ ਹੋ ਗਏ ਬੱਸ 'ਚ ਬੈਠੇ ਨੂੰ। ਹੁਣ ਦੇਖੋ, ਹੋਪ ਵਧੀਆ ਹੀ ਰਹੂਗਾ ਸਾਰਾ ਐਕਸਪੀਰੀਅੰਸ। ਅਤੇ ਆਹ ਸਾਡਾ ਕੱਲ੍ਹ ਵੀਡੀਓ 'ਚ, ਪਿਛਲੀ ਵੀਡੀਓ 'ਚ ਬਣਾਇਆ ਸੀਗਾ ਸਾਰਾ, ਅਸੀਂ ਕਰ ਹੀ ਦਿੱਤਾ ਸੀ ਸਫਾਈ। ਹੁਣ ਇੱਥੇ ਸਬਜ਼ੀ ਲਾ ਦਾਂਗੇ ਬਸ। ਹੁਣ ਪੰਜ ਕੁ ਮਿੰਟਾਂ ਨੂੰ ਗੱਡੀ ਆਉਣ ਵਾਲੀ ਹੈ, ਫਿਰ ਉਹਨਾਂ ਨਾਲ ਬੈਠਦੇ ਹਾਂ ਅਤੇ ਘਰੋਂ ਨਿਕਲਦੇ ਹਾਂ। ਆਹ ਕੁੜੀਆਂ ਦੋਵੇਂ ਸਾਈਡ ਹੋ ਰਹੀਆਂ ਨੇ, ਨੂਰ ਦਾ ਮੂੰਹ ਬਣਿਆ ਪਿਆ ਵੀ ਕਿਉਂ ਜਾ ਰਹੇ ਹਾਂ, ਪਰ ਜ਼ਰੂਰੀ ਕੰਮ ਸੀ, ਇਸ ਕਰਕੇ ਜਾਣਾ ਪੈਣਾ ਅਤੇ ਬਹੁਤ ਸਾਲ ਹੋ ਗਏ ਸੀ ਗਿਆ ਨੂੰ। ਹਾਂ, ਕਿਵੇਂ ਆ ਨੂਰ?
ਠੀਕ ਆ।
ਜੀ ਲੱਗ ਜੂ? ਕਿਉਂ?
ਨਹੀਂ ਲੱਗਦਾ।
ਤੇਰਾ ਲੱਗ ਜੂ?
ਹਾਂ।
ਲੱਗ ਜੂ ਨਾ ਤੇਰਾ ਤਾਂ ਜਾਣ ਪਾਪਾ।
ਹਾਂ।
ਬਸ ਠੀਕ ਹੈ। ਫੋਨ ਤਾਂ ਨਹੀਂ ਕਰਦੀ ਫਿਰ?
ਨਾ।
ਬਸ ਠੀਕ ਹੈ, ਤੂੰ ਨਾ ਕਰੀ। ਤੂੰ ਕਰੇਂਗੀ?
ਕਰੂੰਗੀ।
ਹੈਂ?
ਕਰੂੰਗੀ।
ਕਰੇਂਗੀ?
ਹਾਂ।
ਫਿਰ ਪਹਿਲਾਂ ਤਾਂ ਕਹਿੰਦੀ ਕਰਦੀ ਨਹੀਂ।
ਚਲ।
ਲੈ ਪਾਰੀ ਕਰ ਦੇ ਫਿਰ, ਫਿਰ ਮੈਂ ਜਾਣਾ ਹੈ। ਤੁਸੀਂ ਵੀ ਪਾਰੀ ਕਰ ਲਓ।
मैं भी डालूंगा, मैं आपके साथ चलूंगा।
ਵਧੀਆ ਹੈ। ਹੂੰ। ਹੈਂ?
मैं आपके साथ चलूंगा।
ਸਾਥ ਜਾਣਾ ਮੇਰੇ?
हाँ।
ਚਲੋ ਮੰਮਾ ਨੂੰ ਕਹਿ ਪਾਣੀ ਲਿਆਓ ਜਲਦੀ ਭੱਜ ਕੇ, ਥੋੜ੍ਹਾ ਜਿਹਾ ਠੰਡਾ।
ਮੈਂ ਤਾਂ ਜਾ ਨਹੀਂ ਸਕਦਾ, ਛੱਟੀ ਨੂੰ ਤੁਸੀਂ ਆ ਜਾਣਾ, ਛੱਟੀ ਨੂੰ ਮੇਰੀ ਟ੍ਰਿਪ ਹੈ।
ਹਾਂ, ਜੇ ਤੂੰ ਟ੍ਰਿਪ 'ਤੇ ਨਾ ਜਾਣਾ ਹੁੰਦਾ ਫਿਰ ਤੈਨੂੰ ਨਾਲ ਲੈ ਕੇ ਜਾਂਦਾ ਮੈਂ।
ਸਾਢੇ ਚਾਰ ਵਜੇ ਵਾਪਿਸ ਆਉਣਾ।
ਚੱਲ ਠੀਕ ਹੈ, ਚਲੋ ਹੁਣ ਗੱਡੀ 'ਚ ਬੈਠ ਕੇ, ਨਹੀਂ ਗੱਡੀ 'ਚ ਤਾਂ ਬੈਠ ਕੇ ਜਦੋਂ ਆਉਂਦੇ ਨੇ ਗੱਡੀ ਵਾਲੇ ਉਦੋਂ ਤੁਹਾਨੂੰ ਥੋੜ੍ਹੀ ਜਿਹੀ ਵੀਡੀਓ ਬਣਾਉਂਦੇ ਆਗੇ, ਬੈਠ ਕੇ ਤਾਂ ਬਣਨੀ ਨਹੀਂ ਮੇਰੇ ਤੋਂ।
ਗੱਡੀ ਵਾਲੀ, ਗੱਡੀ ਵਾਲੀ।
ਆਹ ਆ ਗਈ ਸਾਡੀ ਸਵਾਰੀ ਅੱਜ ਦੀ,
ਮੈਂ ਜਾਂਦੀ।
ਇਹ ਸਾਨੂੰ ਲੈ ਕੇ ਛੱਡ ਕੇ ਆਊਗੀ ਰਾਜਪੁਰੇ। ਹੁਣ ਮਿਲਦੇ ਹਾਂ ਪਟਿਆਲੇ ਪਹੁੰਚ ਕੇ, ਫਿਰ ਉਹ ਤੋਂ ਬਾਅਦ ਰਾਜਪੁਰੇ। ਆ ਜਾਓ ਆ ਜਾਓ ਆ ਜਾਓ, ਚੱਲੀਏ, ਲੇਟ ਹੋ ਗਏ ਪੰਦਰਾਂ ਮਿੰਟ ਤੁਸੀਂ। ਰਾਹ 'ਚ ਪਹੁੰਚ ਗਏ ਅਸੀਂ ਪਟਿਆਲੇ, ਲਾਤੀ ਗੱਡੀ।
ਹਾਂਜੀ ਸਰ। ਇਹ ਜਾਣਗੇ ਜੀ ਅੱਜ U P, Uttar Pradesh ਦੇ ਵਿੱਚ ਇਹਨਾਂ ਦੀ
ਇਹ ਸਾਨੂੰ ਛੱਡ ਕੇ ਆਣਗੇ ਕਿੱਥੇ?
ਕਈ
ਈਗਲ ਹੋਟਲ ਤੇ।
ਈਗਲ ਹੋਟਲ ਜਾਣਗੇ ਜੀ, ਉਸ ਤੋਂ ਬਾਅਦ ਯੂਪੀ ਜਾਣਗੇ।
ਹਾਂ,
ਯੂਪੀ ਇਹਨਾਂ ਦੇ ਬੜੇ ਨੇੜੇ ਦੇ ਰਿਲੇਟਿਵ ਨੇ, ਉੱਥੇ ਰਹਿਣਗੇ, ਕਈ ਦਿਨ ਰਹਿਣਗੇ। ਔਰ I think ਮੇਰੇ ਹਿਸਾਬ ਨਾਲ ਇਹਨਾਂ ਦਾ
ਨਾ ਮੈਂ ਤਾਂ ਆਪਦੀ ਜ਼ਮੀਨ ਹੀ ਨਹੀਂ ਦੇਖੀ, ਵੀਹ ਸਾਲ ਬਾਅਦ ਜਾ ਰਿਹਾ ਮੈਂ।
ਜ਼ਮੀਨ ਆ, ਬੱਚਿਆਂ ਨੂੰ ਜ਼ਮੀਨਾਂ ਬਾਰੇ ਪਤਾ ਹੋਣਾ ਚਾਹੀਦਾ, ਕਿਉਂਕਿ ਜੇ ਤੁਸੀਂ ਅੱਜ ਬੱਚਿਆਂ ਨੂੰ ਜ਼ਮੀਨਾਂ ਬਾਰੇ ਨਹੀਂ ਦੱਸਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਪਤਾ ਕੀ ਲੱਗੇਗਾ। ਸੋ ਇਹ ਲੋਕ ਜਾਣਾ ਇਹਨਾਂ ਨੇ, ਨਾਨਾ ਜੀ ਨੇ ਜਾਣਾ, ਮਹਿਲ ਸਾਹਿਬ ਨੇ ਜਾਣਾ, ਅੱਛੀ ਗੱਲ ਹੈ।
ਹਾਂ
ਉੱਥੇ ਸਾਰਾ ਦੇਖ ਕੇ ਆਇਓ ਕਿੱਥੇ ਕਿਹੜਾ ਟੱਕ ਕਿਵੇਂ ਹੈ, ਨਹਿਰ ਦੇ ਨਾਲ ਕਿਹੜਾ, ਦੂਜਾ ਕਿਹੜਾ, ਤੁਹਾਨੂੰ ਪਤਾ ਹੋਣਾ ਚਾਹੀਦਾ।
ਹੂੰ ਚਲੋ ਹੁਣ ਸ਼ਾਮ ਨੂੰ ਬਣਾਵਾਂਗੇ ਜਦੋਂ ਬੱਸ ਵੱਲ ਰਵਾਨਾ ਹੋਵਾਂਗੇ।
ਸੋ ਪਲੀਜ਼।
ਨਿਕਲ ਗਏ ਅਸੀਂ ਬੱਸ 'ਚ ਬੈਠਣ ਲਈ।
ਓ
ਤੂੰ ਵੀ ਜਾਣਾ ਨਾਲ?
ਨਾ,
ਤੂੰ ਜਾਣਾ ਮੈਡਮ? ਕਿਉਂ?
ਮੈਂ ਕਿਉਂ ਜਾਵਾਂਗਾ?
ਚੱਲ ਪਈ,
ਕਿੰਨੇ ਦਿਨਾਂ ਲਈ ਰਹਿਣਾ ਤੁਸੀਂ?
ਇਹ ਤਾਂ ਸੁਖਦੇਵ ਢਾਬੇ ਤੋਂ ਆਪਾਂ ਬਸ ਖੱਬੇ ਚੜ ਜੂ ਹਨਾ ਜੀ, ਬਸ ਉਹ ਪੁਲ ਜੇ ਤੋਂ
ਸੈਚਰਡੇ ਨੂੰ ਆ ਜਾਂਗੇ ਵਾਪਸ।
Oh my God, that's too
ਹੈਂ,
ਬਾਹਰੋਂ ਬਾਹਰ ਹੀ ਹਨਾ ਜੀ।
long. It's five days ਰਹੋਗੇ ਕਿੱਥੇ ਵੈਸੇ ਤੁਸੀਂ?
ਨਾਲੇ ਸਕੂਲ ਤੋਂ ਛੁੱਟੀਆਂ,
ਆਪਾਂ ਕਰਨਾਲ ਟੱਪ ਕੇ ਜਿਹੜਾ
ਹੋਟਲ।
ਉੱਥੇ ਵੀ ਘਰ ਹੈਗਾ।
ਸੁਖਦੇਵ ਢਾਬਾ ਆ ਜਾਂਦਾ ਹੈ।
ਹਾਂ,
ਹਾਂ,
ਹਾਂਜੀ,
ਓਵਰ ਘਰ ਚ ਕੌਣ ਕੌਣ ਹੈ?
ਹੈਗੇ ਨੇ ਸਾਰੇ, ਬਹੁਤ ਜਾਣੇ ਨੇ ਉੱਥੇ।
ਤੁਸੀਂ ਆਪਣੇ ਲਈ ਕੱਲੀ ਗੱਡੀ ਖਰੀਦੀ ਹੈ?
ਅੱਛਾ, ਅੰਬਾਲੇ ਤੋਂ ਹੀ ਮੁੜੂਗੇ ਓਕੇ।
ਨਹੀਂ ਨਹੀਂ ਬੇਟਾ, ਬੱਸ 'ਚ ਜਾਣਾ।
ਨਹੀਂ ਜੀ, ਉੱਥੋਂ ਮੁੜਦੀ ਹੈ
ਬੱਸ ਸਟੈਂਡ ਤਾਂ ਇੱਥੇ ਵੀ ਹੈ।
ਨਹੀਂ, ਉਹ ਸਪੈਸ਼ਲ ਬੱਸ ਹੁੰਦੀ ਹੈ ਨਾ ਜਿਹੜੀ ਯੂਪੀ ਜਾਂਦੀ ਹੈ, ਉਹ 'ਚ ਜਾਵਾਂਗੇ।
ਸੁਖਦੇਵ ਢਾਬੇ ਤੋਂ ਖੱਬੇ ਜਿਹੜੀ ਨੈਸ਼ਨਲ ਹਾਈਵੇ।
ਚੱਲ ਹੁਣ ਤੁਹਾਨੂੰ ਬੱਸ ਦਿਖਾਉਂਦੇ ਆਂਗੇ ਪਹੁੰਚ ਕੇ। ਰਾਜਪੁਰੇ ਤੋਂ ਰਾਜਪੁਰੇ ਤੋਂ ਨਾ ਚੜ੍ਹ ਕੇ ਬੱਸ ਅਸੀਂ। ਹੁਣ ਪਹਿਲੀ ਵਾਰ ਮੇਰਾ ਪਹਿਲਾ ਐਕਸਪੀਰੀਅੰਸ ਹੈ ਬੱਸ 'ਚ ਜਾਣ ਦਾ। ਹੁਣ ਦੇਖਦੇ ਹਾਂ ਕਿਵੇਂ ਕਿਤੇ ਜੋ ਹੁਣ ਢਾਬੇ 'ਤੇ ਜਾ ਕੇ ਰੁਕੂਗੀ ਜਾਂ ਹੋਟਲ 'ਤੇ, ਉਦੋਂ ਦੇਖਦੇ ਹਾਂ, ਵੀਡੀਓ ਬਣਾਵਾਂਗੇ। ਤੁਹਾਨੂੰ ਬੱਸ ਦਿਖਾਉਣਾ ਮੈਂ, ਟ੍ਰੇਨ ਵਰਗੀ ਹੋਈ ਆ। ਐਵੇਂ ਛੋਟੇ ਛੋਟੇ ਕੈਬਿਨ ਬਣੇ ਹੋਏ ਨੇਗੇ। ਆ ਜਿਹੜਾ ਸਕਰੀਨ ਦੇ ਰਾਈਟ ਸਾਈਡ 'ਤੇ ਇੱਧਰ ਦੋ ਬੰਦਿਆਂ ਦਾ, ਉੱਪਰ ਨੀਚੇ ਐਂ ਗੱਦੇ ਲੱਗੇ ਹੋਏ ਨੇ, ਤੇ ਇੱਧਰ ਸਿੰਗਲ ਵਾਲਾ ਆ ਗਿਆ, ਸਿੰਗਲ ਬੰਦੇ ਲਈ। ਹੁਣ ਅਸੀਂ ਦੋ ਲਏ ਨੇਗੇ ਡਬਲ ਵਾਲੇ ਲਈ। ਹੁਣ ਦੇਖਦੇ ਹਾਂ ਕਿਹੜੇ ਢਾਬੇ ਤੇ ਰੁਕੂਗੀ, ਮੈਨੂੰ ਜਮਾ ਹੀ ਨਹੀਂ ਹੈ ਪਤਾ ਹੈਗਾ ਵੀ ਕਿੱਥੇ ਕਿੱਥੇ ਜਾਂਦੀ ਹੈ ਬੱਸ, ਕਿੱਥੇ ਨਹੀਂ। ਹੁਣ ਤੁਹਾਨੂੰ ਢਾਬੇ ਤੇ ਖੜ੍ਹ ਕੇ ਮਿਲਦੇ ਹਾਂ। ਓਕੇ। ਉਹ ਏਅਰਪੋਰਟ ਰੋਡ ਤੋਂ ਮੁੜ ਗਈ ਨਾ ਹੁਣ ਇਹ। ਅਸੀਂ ਪਹੁੰਚ ਗਏ ਕੁਰਸ਼ੇਤਰ। ਇੱਥੇ ਢਾਬੇ ਤੇ ਰੁਕੀ ਹੈਗੀ ਬੱਸ। ਕਹਿੰਦੇ ਚਾਹ ਪਾਣੀ ਪੀਣਾ ਪੀ ਲਓ ਜਿਹਨੇ। ਸਾਨੂੰ ਤਾਂ ਅਜੇ ਦੋ ਕੁ ਘੰਟੇ ਹੋਏ ਨੇਗੇ ਚੜ੍ਹੇ ਨੂੰ, ਛੇ ਵੱਜ ਗਏ। ਇਸ ਤਾਂ ਪੀਣਾ ਨਹੀਂ ਚਾਹ ਪਾਣੀ, ਲੋਕਾਂ ਨੇ ਤਾਂ ਚਲੋ ਪੀਣਾ ਹੈਗਾ। ਮੈਂ ਕਿਹਾ ਲੱਤਾਂ ਬਾਹਾਂ ਹੀ ਸਿੱਧੀਆਂ ਕਰ ਲਈਏ। ਆਹ ਸਾਡੀ ਬੱਸ ਹੈਗੀ, ਆਹ ਢਾਬੇ ਤੇ ਰੁਕਿਆਂਗੇ।
ਹੁਣ ਉਰੇ ਪਤਾ ਨਹੀਂ ਕਿੰਨਾ ਟਾਈਮ ਖੜੂਗੀ ਬੱਸ। ਇਹ ਟਾਇਰਾਂ ਟੂਰਾਂ ਚੋਂ ਕਰ ਰਹੇ ਨੇ ਲੋਟ ਵੀ ਰੋੜੇ ਰੂੜੇ ਤਾਂ ਨਹੀਂ ਫਸੇ ਹੋਏ। ਆਪਾਂ ਤਾਂ ਕੋਈ ਖਾਣਾ ਪੀਣਾ ਨਹੀਂ ਹੈਗਾ, ਬੱਸ 'ਚ ਹੀ ਬੈਠੀਏ। ਬਾਹਰ ਤਾਂ ਧੁੱਪ ਬਹੁਤ ਜ਼ਿਆਦਾ ਹੈਗੀ। ਰਾਤ ਨੂੰ ਹੀ ਦੇਖਾਂਗੇ ਜੇ ਕੋਈ ਖਾਣਾ ਪੀਣਾ ਹੋਵੇ, ਰੋਟੀ ਰੂਟੀ ਖਾਵਾਂਗੇ ਨਾ ਉਦੋਂ ਹੀ ਖਾਵਾਂਗੇ, ਹੁਣ ਤਾਂ ਕੋਈ ਫਾਇਦਾ ਨਹੀਂ ਹੈਗਾ। ਮੈਂ ਤਾਂ ਨਾ ਬੱਸ ਦੇ ਜਿਵੇਂ ਹੁਣ ਬੱਸ ਦਾ ਮੂੰਹ ਇੱਧਰਲੀ ਸਾਈਡ ਹੈਗਾ ਅੱਗੇ ਨੂੰ, ਮੈਂ ਦੂਜੇ ਪਾਸੇ ਹੋ ਕੇ ਬਹਿ ਗਿਆ ਸੀ। ਮੈਂ ਤਾਂ ਅੱਧੇ ਕੁ ਘੰਟੇ 'ਚ ਹੀ ਬੱਸ ਹੋ ਗਈ, ਮੇਰਾ ਤਾਂ ਅੰਦਰੋਂ ਜੀਅ ਜਿਹਾ ਖਰਾਬ ਹੋਣ ਲੱਗ ਗਿਆ। ਫਿਰ ਮੈਂ ਉੱਠ ਕੇ ਦੂਜੇ ਪਾਸੇ ਬੈਠਿਆ, ਫੇਰ ਸੈੱਟ ਰਿਹਾ ਕੰਮ। ਮੋਬਾਇਲ ਸਾਈਡ 'ਤੇ ਧਰਤਾ ਮੈਂ। ਮੈਂ ਤਾਂ ਐਂ ਜਿਵੇਂ ਢਿੱਡ ਜਿਹਾ ਖਰਾਬ ਹੁੰਦਾ ਹੁੰਦਾ ਨਾ, ਐਂ ਜੇ ਲੱਗਣ ਲੱਗ ਗਿਆ ਸੀ। ਇੱਕ ਤਾਂ ਮੈਂ ਬੱਸ ਦਾ ਸਫ਼ਰ ਬੜੇ ਦਸ ਬਾਰਾਂ ਸਾਲਾਂ ਬਾਅਦ ਕਰਨ ਲੱਗਿਆ, ਬੈਠਾ ਹੀ ਨਹੀਂ ਕਦੇ ਮੈਂ, ਹੋਰ ਹੀ ਅਜੀਬ ਜਿਹਾ ਲੱਗਣ ਲੱਗ ਗਿਆ ਸੀ ਮੈਨੂੰ। ਚਲੋ ਦੇਖਦੇ ਹਾਂ ਹੁਣ, ਪਤਾ ਨਹੀਂ ਅੱਧਾ ਘੰਟਾ ਖੜ੍ਹਦੀ ਹੈ ਸ਼ਾਇਦ ਉਰੇ, ਫਿਰ ਅੱਗੇ ਸਫ਼ਰ ਵੱਲ ਵੱਧਦੇ ਹਾਂ। ਹੁਣ ਅਸੀਂ ਕੁਰੂਕਸ਼ੇਤਰ ਖੜ੍ਹੇ ਆਂਗੇ। ਹਾਂਜੀ, ਅਸੀਂ ਪਹੁੰਚ ਗਏ ਹੁਣ ਯੂਪੀ 'ਚ ਐਂਟਰ ਹੋ ਗਏ। ਇਹ ਕੋਈ ਮੀਰਾਪੁਰ ਹੈ ਏਰੀਆ, ਮੀਰਾਪੁਰ ਕਸਬਾ, ਪਤਾ ਨਹੀਂ ਸ਼ਹਿਰ ਹੈ ਕਿ ਪਿੰਡ ਹੈ, ਆਪਾਂ ਨੂੰ ਇੰਨਾ ਪਤਾ ਨਹੀਂ। ਹੁਣ ਇੱਕ ਢਾਬੇ 'ਤੇ ਰੁਕੀ ਹੈਗੀ ਬੱਸ, ਅੱਧਾ ਘੰਟਾ ਰੁਕੂਗੀ ਉਰੇ। ਵੀ ਜਿਹਨੇ ਰੋਟੀ ਰੂਟੀ ਖਾਣੀ ਹੈ ਢਾਬੇ ਤੋਂ ਖਾ ਲਓ, ਜਾਂ ਜਿਹੜਾ ਆਪਦੀ ਨਾਲ ਲੈ ਕੇ ਆਇਆ ਉਹ ਆਪਦੀ ਖਾ ਲੇ। ਆਹ ਢਾਬਾ ਹੈਗਾ ਇੱਕ, ਢਾਬੇ ਦੇ ਅੰਦਰ ਮੈਂ ਤਾਂ ਗਿਆ ਨਹੀਂ ਹੈਗਾ ਅੰਦਰ ਨੂੰ, ਮੈਂ ਬਾਹਰ ਹੀ ਬਹਿ ਗਿਆ। ਆਏ ਥੱਕ ਗਿਆ ਯਾਰ ਮੈਂ। ਇੱਕ ਤਾਂ ਸ- ਚੱਕਰ ਪਤਾ ਕੀ ਹੈਗਾ, ਸਫ਼ਰ ਦੇ ਵਿੱਚ ਨੀਂਦ ਨੀਂਦ ਘੱਟ ਆਉਂਦੀ ਹੈਗੀ ਮੈਨੂੰ। ਹੁਣ ਪਿੱਠ ਦੁਖਣ ਲੱਗ ਗਈ ਪਰ ਨੀਂਦ ਨਹੀਂ ਆ ਰਹੀ। ਆਹ ਦੇਖੋ, ਤੁਹਾਨੂੰ ਬੱਸ ਦਿਖਾਵਾਂ ਸਾਡੀ, ਆਹ ਬੱਸ ਹੈ ਕੇ ਐਸ ਟਰੈਵਲਸ। ਇਹ ਸੰਧੂ ਟਰਾਂਸਪੋਰਟ ਵਾਲਿਆਂ, ਸੰਧੂ ਭਾਈ ਨੇ ਜਿਹੜੇ, ਉਹਨਾਂ ਦੀ ਇਹ ਟਰਾਂਸਪੋਰਟ ਹੈ। ਹੁਣ ਦੋਵੇਂ ਜਾਣੇ ਅੱਡ ਹੋ ਗਏ ਇਹ, ਹੁਣ ਇਹਨੇ ਕੇ ਐਸ ਟਰੈਵਲ ਬਣਾ ਲਈ ਅਤੇ ਇੱਕ ਸੰਧੂ ਟਰਾਂਸਪੋਰਟ ਰਹਿ ਗਿਆ। ਬਾਕੀ ਸਾਰੇ ਰੋਟੀ ਰੋਟੀ ਪਾਣੀ ਖਾ ਰਹੇ ਨੇ, ਮੈਂ ਇੱਧਰ ਆ ਕੇ ਬਹਿ ਗਿਆ ਸੀ। ਹੁਣ ਬਾਹਰ ਇੰਨਾ ਮੀਂਹ ਪਿਆ ਨਾ, ਡੇਢ ਘੰਟਾ ਹੋ ਗਿਆ ਲਗਾਤਾਰ ਮੀਂਹ ਪੈਂਦੇ ਨੂੰ, ਹੁਣ ਰੁਕਿਆ ਹੈਗਾ। ਚੱਲ ਇੰਨਾ ਕੁ ਸ਼ੁਕਰ ਹੈਗਾ ਵੀ ਜਦੋਂ ਮੀਂਹ ਰੁਕਿਆ ਉਦੋਂ ਪਹੁੰਚੀ ਆ ਢਾਬੇ 'ਤੇ ਬੱਸ। ਹੁਣ ਦੇਖਦੇ ਹਾਂ ਬੱਸ 'ਚ ਬੈਠ ਕੇ ਇੱਕ ਅੱਧੀ ਰੋਟੀ ਖਾਂਦੇ ਆਂਗੇ, ਫਿਰ ਚੱਲਦੇ ਹਾਂ ਅੱਗੇ। ਟਾਈਮ ਹੋ ਗਿਆ ਜੀ ਪੌਣਾ ਇੱਕ। ਅਸੀਂ ਹੁਣ ਪਹੁੰਚ ਗਏ ਨਿਊ ਸ਼੍ਰੀ ਪੰਜਾਬ ਗਿੱਲ ਢਾਬਾ। ਇੱਥੇ ਬੱਸ ਰੁਕੀ ਹੈਗੀ, ਮੈਂ ਤਾਂ ਸੌਂ ਗਿਆ ਸੀ ਥੋੜ੍ਹਾ ਜਿਹਾ, ਮੈਨੂੰ ਨੀਂਦ ਆ ਗਈ ਸੀ। ਆ ਸਾਡੀ ਬੱਸ, ਇੱਥੇ ਦੇਖਦੇ ਹਾਂ ਕਿੰਨਾ ਟਾਈਮ ਰੁਕਦੀ ਹੈਗੀ। ਮੈਂ ਬਾਹਰ ਆ ਗਿਆ ਸੀਗਾ ਉੱਤਰ ਕੇ, ਮੈਂ ਨਹੀਂ ਪਤਾ ਮੈਨੂੰ ਏਰੀਆ ਕਿਹੜਾ ਇਹ।
ਦੀਵਾਨ ਨਸ਼ਾ ਮੁਕਤੀ ਕੇਂਦਰ। ਨਹੀਂ, ਇਹ ਨਹੀਂ, ਖੜ ਜਾ, ਮੈਂ ਦੇਖਦਾ ਗਾ ਵੀ ਕੀ ਏਰੀਆ ਉਰੇ ਕਿਹੜਾ ਇਹ। ਖੜਾ, ਪਹਿਲਾਂ ਮੂੰਹ ਧੋ ਲਈਏ। ਹੂੰ ਕਿਹੜਾ ਏਰੀਆ ਵੀਰੇ ਇਹ? ਕੌਣ ਸਾ ਏਰੀਆ ਹੈ ਇਹ? ਨਾਮ ਕਿਆ ਏਰੀਆ ਕਾ? ਪਤਾ ਨਹੀਂ, ਪਤਾ ਨਹੀਂ, ਕਿਸੇ ਨੂੰ ਵੀ ਨਹੀਂ ਪਤਾ ਹੈਗਾ ਏਰੀਆ ਕਿਹੜਾ ਹੈਗਾ ਇਹ। ਸ਼ੇਰੇ ਪੰਜਾਬ ਗਿੱਲ ਢਾਬਾ ਰੈਸਟੋਰੈਂਟ। ਚਲ ਆਪਾਂ ਕੀ ਲੈਣਾ, ਜਿਹੜਾ ਮਰਜ਼ੀ ਥਾਂ ਹੋਵੇ। ਦਿਖਾਵਾਂ ਤੁਹਾਨੂੰ। ਆਹ ਬੱਸ ਹੈ, ਨਾ ਇੱਧਰ ਹੈ ਕੋਈ, ਨਾ ਇੱਧਰ ਹੈ। ਬਸ ਹੁਣ ਢਾਈ ਕੁ ਘੰਟੇ ਰਹਿ ਗਏ, ਢਾਈ ਘੰਟੇ ਬਾਅਦ ਪਹੁੰਚ ਜਾਣਾ ਆਪਣੀ ਮੰਜ਼ਿਲ ਦੇ ਉੱਤੇ। ਚਲੋ ਠੀਕ ਹੈ ਜੀ। ਜਦੋਂ ਸਾਢੇ ਬਾਰਾਂ ਵਜੇ ਉਤਰੇ ਸੀ ਨਾ, ਉਦੋਂ ਬਾਅਦ ਮੈਨੂੰ ਬੁਖਾਰ ਚੜ੍ਹ ਗਿਆ, ਮੇਰਾ ਤਾਂ ਬੁਰਾ ਹਾਲ ਹੋ ਗਿਆ। ਤਿੰਨ ਵਜੇ ਫੇਰ ਬੱਸ ਰੁਕੀ ਸੀ, ਮੇਰੇ ਤੋਂ ਨਹੀਂ ਉੱਠਿਆ ਗਿਆ ਹੈਗਾ। ਹੁਣ ਇੱਕ ਦੋ ਗੋਲੀਆਂ ਲਈਆਂ ਨੇਗੀਆਂ ਦਰਦ ਵਾਲੀਆਂ, ਬੁਖਾਰ ਵਾਲੀਆਂ, ਫੇਰ ਲੋਟ ਹੋਇਆ ਸਰੀਰ। ਆਹ ਖੜੀ ਆ ਬੱਸ, ਨਹੀਂ ਇਹ ਹੋਰ ਆ ਸੱਚ, ਉਹ ਤਾਂ ਚਲੀ ਗਈ। ਹੁਣ ਦੇਖਦੇ ਹਾਂ। ਆਹ ਚਾਚਾ ਜੀ ਲੈਣ ਆ ਗਏ ਸਾਨੂੰ ਉੱਤਰਾਖੰਡ ਨੰਬਰ ਤੇ। ਚਲੋ ਹੁਣ ਘਰੇ ਪਹੁੰਚ ਕੇ ਮਿਲਦੇ ਹਾਂ, ਇੱਕ ਅੱਧੀ ਗੱਲ ਕਰਕੇ ਫਿਰ ਐਂਡ ਕਰਦੇ ਹਾਂ। ਲਓ ਜੀ, ਕਰਕੇ ਬਾਰਾਂ ਘੰਟੇ ਦਾ ਸਫ਼ਰ ਪਹੁੰਚ ਗਏ ਘਰੇ। ਹੁਣ ਦੋ ਘੰਟੇ ਆਰਾਮ ਕਰ ਲਈਏ, ਫਿਰ ਵੀਡੀਓ ਪਾਵਾਂਗੇ, ਨਾਲੇ ਸਵੇਰੇ ਮਿਲਦੇ ਆਂਗੇ। ਮੈਂ ਤਾਂ ਭੁੱਲ ਭੁੱਲ ਗਿਆ ਸਾਰਾ ਕੁਝ, ਬਹੁਤ ਅਠਾਰਾਂ ਉੱਨੀ ਸਾਲ ਬਾਅਦ ਆਇਆ ਗਾ ਮੈਂ ਉਰੇ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Okay, bye.